ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਬੁੱਤ ਨਾਲ, ਉਹ ਵੀ ਗੁਰੂ ਦੀ ਨਗਰੀ ਦੇ ਵਿੱਚ 26 ਜਨਵਰੀ ਵਾਲੇ ਦਿਨ।
को पकड़ लिया गया है और हम केस रजिस्टर कर दिए कि आगे की इन्वेस्टिगेशन चल रही।
ਕਿ ਕੇਜਰੀਵਾਲ ਸਾਹਿਬ, ਸਾਨੂੰ ਕੋਈ ਜਵਾਬ ਤੇ ਦਿਓ। ਪੰਜਾਬ ਦੇ ਵਿੱਚ ਅੱਗ ਲੱਗੀ, ਜਿਹਨੂੰ ਤੁਸੀਂ ਚੀਫ ਮਿਨਿਸਟਰ ਬਣਾਇਆ, ਉਹ ਪਿਛਲੇ 10 ਦਿਨ ਦਾ ਮਿਸਿੰਗ।
ਕਲਯੁਗ ਹੈ ਕਲਯੁਗ।
ਗੁਰੂ ਰਾਮਦਾਸ ਰਾਖੋ ਸਰਨਾਈ, ਗੁਰੂ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, ਰਾਜਨੀਤੀ ਸਫੇਦ ਪੋਸ਼ਾਂ ਦੀ ਖੇਡ ਹੈ। ਚਿੱਟੇ ਸਾਫ਼ ਸੁਥਰੇ ਲੀੜੇ ਪਾਈ ਲੋਕ ਅੰਦਰੋਂ ਕਿੰਨੇ ਦਿਲਾਂ ਦੇ ਕਾਲੇ ਹੁੰਦੇ ਹਨ, ਸ਼ਾਇਦ ਅੰਦਾਜ਼ਾ ਆਪਾਂ ਲਗਾ ਹੀ ਨਹੀਂ ਸਕਦੇ। ਚੋਣਾਂ ਵੇਲੇ ਜਿਨ੍ਹਾਂ ਦੇ ਹੱਥ ਬੜੇ ਹੀ ਨਿਮਰਤਾ ਨਾਲ ਜੁੜੇ ਹੋਏ ਨਜ਼ਰ ਆਉਂਦੇ ਹਨ, ਇਹਨਾਂ ਵਿੱਚੋਂ ਕਿੰਨਿਆਂ ਦੇ ਹੱਥ ਨਿਰਦੋਸ਼ਾਂ ਦੇ ਲਹੂ ਨਾਲ ਰੰਗੇ ਹੋਏ ਹੁੰਦੇ ਹਨ, ਸਮਾਜ ਨੂੰ ਪਤਾ ਹੀ ਨਹੀਂ ਹੁੰਦਾ। ਸਮਾਜ, ਅਸੀਂ ਲੋਕ ਜੋ ਸਾਹਮਣੇ ਹੁੰਦਾ ਹੈ, ਜੋ ਦਿਖਾਇਆ ਜਾਂਦਾ ਹੈ, ਪ੍ਰਗਟਾਇਆ ਜਾਂਦਾ ਹੈ, ਉਸ ਨੂੰ ਹੀ ਵੇਖ ਕੇ ਉਸ ਤੋਂ ਪ੍ਰਭਾਵਿਤ ਹੋ ਕੇ ਵੋਟ ਕਰ ਦਿੰਦੇ ਹਾਂ। ਅੱਜ ਉਸੇ ਅਣਵੇਖੇ ਲੁਕੇ ਹੋਏ ਸੱਚ ਦੀ ਗੱਲ ਕਰਾਂਗੇ, ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, 26 ਜਨਵਰੀ ਦੇ ਦਿਹਾੜੇ ਤੇ ਅੰਮ੍ਰਿਤਸਰ ਵਿਖੇ ਇੱਕ ਮੰਦਭਾਗੀ ਘਟਨਾ ਵਾਪਰੀ। ਇੱਕ ਸ਼ਖਸ ਨੇ, ਜਿਸ ਦਾ ਬਾਹਰੀ ਭੇਖ ਸਿੱਖਾਂ ਵਾਲਾ ਸੀ, ਉਸ ਨੇ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਨੂੰ ਅੰਮ੍ਰਿਤਸਰ ਪੁਲਿਸ ਨੇ ਉਸ ਨੂੰ ਅਰੈਸਟ ਵੀ ਕਰ ਲਿਆ। ਇਹ ਸਭ ਕੁਝ ਕੀਤਾ ਗਿਆ ਸੀ ਵਿਰੋਧ ਪ੍ਰਗਟਾਉਣ ਦੀ ਥਾਂ ਅਪਮਾਨਿਤ ਕਰਨ ਲਈ ਸਮਾਜ ਦੇ ਇੱਕ ਵਰਗ ਨੂੰ, ਜਿਨ੍ਹਾਂ ਦੇ ਮਨਾਂ ਵਿੱਚ ਬੇਸ਼ੱਕ ਜਾਤ ਕਰਕੇ ਹੀ ਸਹੀ ਡਾਕਟਰ ਭੀਮ ਰਾਓ ਅੰਬੇਦਕਰ ਪ੍ਰਤੀ ਅਥਾਹ ਸ਼ਰਧਾ ਹੈ, ਅਥਾਹ ਸਨਮਾਨ ਹੈ। ਉਸ ਭਾਈਚਾਰੇ ਦੀਆਂ ਜਥੇਬੰਦੀਆਂ ਨੇ ਇਸ ਘਟਨਾ ਦੇ ਵਿਰੋਧ ਵਿੱਚ ਅੰਮ੍ਰਿਤਸਰ ਬੰਦ ਦੀ ਕਾਲ ਵੀ ਕਰ ਦਿੱਤੀ ਸੀ। ਮਾਹੌਲ ਤਣਾਅਪੂਰਨ ਬਣਾ ਦਿੱਤਾ ਗਿਆ। ਝੱਟ ਹੀ ਸਮਾਜ ਵਿੱਚ ਦਲਿਤ ਵਰਸਸ ਗੈਰ ਦਲਿਤ ਇਹ ਪਾੜਾ ਵਧਾ ਦਿੱਤਾ ਗਿਆ। ਅਕਸਰ ਆਮ ਘਟਨਾਵਾਂ ਵਾਂਗ ਇਸ ਨੂੰ ਵੀ ਕਿਸੇ ਇੱਕ ਸ਼ਖਸ ਦੀ ਮਾਨਸਿਕਤਾ, ਘ੍ਰਿਣਿਤ ਮਾਨਸਿਕਤਾ ਠਹਿਰਾ ਕੇ ਮਾਮਲਾ ਇੱਥੇ ਹੀ ਨੱਪ ਦਿੱਤਾ ਜਾਵੇਗਾ। ਜਾਂਚ ਉਹ ਚੱਲਦੀ ਰਹੇਗੀ। ਨਤੀਜਾ ਸਭ ਨੂੰ ਪਤਾ ਹੈ ਕੀ ਹੁੰਦਾ ਹੈ ਇਹਨਾਂ ਜਾਂਚਾਂ ਦਾ। ਸਭ ਕੁਝ ਠੰਡੇ ਬਸਤੇ ਵਿੱਚ ਚਲਾ ਜਾਵੇਗਾ। ਇਸ ਘਟਨਾ ਕਰਕੇ ਵੀਡੀਓ ਬਣਾਉਣ ਦੀ ਲੋੜ ਇਸ ਕਰਕੇ ਮਹਿਸੂਸ ਹੋਈ ਦੋਸਤੋ, ਤਾਂ ਜੋ ਕਿ ਆਮ ਲੋਕਾਂ ਨੂੰ ਇਸ ਦੇ ਕਾਰਨ ਬਾਰੇ ਸੁਚੇਤ ਕੀਤਾ ਜਾ ਸਕੇ। ਇਹ ਘਟਨਾ ਅਚਾਨਕ ਹੋਈ, ਭਾਵੇਂ ਪੁਲਿਸ ਦੁਆਰਾ ਇਹ ਦਾਅਵਾ ਪੇਸ਼ ਕੀਤਾ ਗਿਆ ਹੈ, ਪਰ ਇਹ ਗੱਲ ਕਿਸੇ ਨੂੰ ਹਜ਼ਮ ਨਹੀਂ ਹੋਣੀ। ਸੱਚ ਬਾਰੇ ਸਭ ਨੂੰ ਅੰਦਾਜ਼ਾ ਹੈ ਕਿ ਇਸ ਪਿੱਛੇ ਕੋਈ ਹੋਰ ਹੀ ਤਾਕਤ ਹੈ, ਜਿਵੇਂ ਕਾਂਗਰਸ ਸਰਕਾਰਾਂ ਵੇਲੇ ਪਾਕਿਸਤਾਨ ਦੀ ਏਜੰਸੀ ISI, ਉਹ ਹਰ ਘਟਨਾ ਪਿੱਛੇ ਜ਼ਿੰਮੇਵਾਰ ਹੁੰਦੀ ਸੀ। ਭਾਰਤ ਵਿੱਚ ਹੁੰਦੀ ਹਰ ਘਟਨਾ ਲਈ ਉਸ ਨੂੰ ਹੀ ਜ਼ਿੰਮੇਵਾਰ ਠਹਿਰਾਇਆ ਜਾਂਦਾ ਸੀ, ਜਦੋਂ ਕਿ ਕੁਝ ਜਾਂ ਬਹੁਤ ਸਾਰੀਆਂ ਘਟਨਾਵਾਂ ਲਈ ਤਾਂ ਉਹ ਜ਼ਿੰਮੇਵਾਰ ਹੋ ਸਕਦੀ ਸੀ, ਪਰ ਹਰ ਘਟਨਾ ਲਈ ਝੂਠ ਉਸ ਵੇਲੇ ਵੀ ਲੋਕਾਂ ਨੂੰ ਘੱਟ ਹੀ ਹਜ਼ਮ ਹੁੰਦਾ ਸੀ। ਹੁਣ ਵੀ ਇਹ ਜੋ ਅੰਮ੍ਰਿਤਸਰ ਵਿੱਚ ਘਟਨਾ ਵਾਪਰੀ ਹੈ, ਬਹੁਤ ਲੋਕਾਂ ਨੂੰ ਪੁਲਿਸ ਉੱਪਰ ਘੱਟ ਹੀ ਵਿਸ਼ਵਾਸ ਹੋਵੇਗਾ ਜੋ ਉਸਨੇ ਦੱਸਿਆ ਹੈ।
को पकड़ लिया गया है और हम केस रजिस्टर कर दिए कि आगे की इन्वेस्टिगेशन चल रही है।
ਦੋਸਤੋ, ਜੋ ਕੁਝ ਇੱਥੇ ਵਾਪਰਿਆ ਹੈ, ਬਹੁਤ ਲੋਕਾਂ ਨੂੰ ਬੁਰਾ ਵੀ ਲੱਗਿਆ ਹੋਵੇਗਾ। ਕਈ ਲੋਕਾਂ ਲਈ ਇਹ ਅਪਮਾਨਜਨਕ ਘਟਨਾ ਵਰਗੀ ਹੋਵੇਗੀ। ਵਿਰੋਧ ਜਾਂ ਪ੍ਰਦਰਸ਼ਨ ਦੇ ਨਾਂ 'ਤੇ ਜੋ ਬਿਆਨਬਾਜ਼ੀ ਜਾਂ ਗੁੰਡਾਗਰਦੀ ਕੀਤੀ ਜਾਵੇਗੀ, ਉਹ ਗੈਰ ਦਲਿਤਾਂ ਦੇ ਮਨਾਂ ਵਿੱਚ ਦਲਿਤਾਂ ਦੇ ਪ੍ਰਤੀ ਇੱਕ ਹੋਰ ਫਿੱਕ ਪੈਦਾ ਕਰੇਗੀ। ਇੰਜ ਸਮਾਜ ਵੰਡੇ ਜਾਣ 'ਤੇ ਰਾਜਨੀਤਿਕ ਮਕਸਦ, ਸਮਾਜ ਨੂੰ ਵੰਡਣਾ, ਵੰਡੋ ਅਤੇ ਰਾਜ ਕਰੋ, ਉਹ ਪੂਰਾ ਹੋ ਜਾਵੇਗਾ। ਲੋਕ ਸਮਾਜ ਵਿੱਚ ਆਂਢ ਗੁਆਂਢ ਵਿੱਚ ਰਹਿੰਦੇ ਹੋਏ, ਆਪਣੇ ਨਿੱਤ ਦੇ ਕੰਮ ਕਰਦੇ ਹੋਏ ਇੱਕ ਦੂਜੇ ਦੇ ਮੂੰਹ ਮੱਥੇ ਲੱਗਦੇ ਰਹਿੰਦੇ ਹਨ। ਇੱਕ ਭਾਈਚਾਰਾ ਜਿਹਾ ਦੋਹਾਂ ਵਿੱਚ ਬਣਿਆ ਰਹਿੰਦਾ ਹੈ। ਪਰ ਇਹੋ ਜਿਹੀਆਂ ਘਟਨਾਵਾਂ ਤੋਂ ਬਾਅਦ ਇਹ ਅੰਦਰੋਂ ਅੰਦਰ ਇੱਕ ਦੂਜੇ ਪ੍ਰਤੀ ਨਫ਼ਰਤ ਜਾਂ ਕਹਿ ਲਓ ਜ਼ਹਿਰ ਘੋਲਣਾ ਸ਼ੁਰੂ ਕਰ ਦਿੰਦੇ ਹਨ। ਇਹ ਸੱਚ ਹੈ ਦੋਸਤੋ, ਭਾਵੇਂ ਕੋਈ ਸਰਵਜਨਿਕ ਤੌਰ 'ਤੇ ਇਹ ਸਵੀਕਾਰ ਨਹੀਂ ਕਰਦਾ। ਜੇ ਲੋਕ ਇਹੋ ਜਿਹੀਆਂ ਘਟਨਾਵਾਂ ਕਰਕੇ ਉਤੇਜਿਤ ਨਾ ਹੋਣ ਤਾਂ ਸ਼ਾਇਦ ਇਹੋ ਜਿਹੀਆਂ ਘਟਨਾਵਾਂ ਬਹੁਤੀਆਂ ਹੋਣ ਵੀ ਨਾ। ਦੋਸਤੋ, ਇਹ ਜੋ ਘਟਨਾ ਹੋਈ ਹੈ, ਇਸ ਨੂੰ ਮੀਡੀਆ ਪੂਰੀ ਹਾਈਪ ਦੇ ਰਿਹਾ ਹੈ। ਰਾਜਨੀਤਿਕ ਲੋਕ ਵੀ ਆਪਣੀਆਂ ਰੋਟੀਆਂ ਸੇਕਣ ਲਈ ਇਸ ਵੇਲੇ ਮੂਹਰੇ ਆ ਗਏ ਹਨ। ਇਸ ਘਟਨਾ ਦੇ ਪਿੱਛੇ ਦੋਸਤੋ ਜੇ ਕਾਰਨ ਤਲਾਸ਼ਣਾ ਹੋਵੇ ਤਾਂ ਆਪਾਂ ਦਿੱਲੀ ਦੀਆਂ ਚੋਣਾਂ, ਦਿੱਲੀ ਵਿਧਾਨ ਸਭਾ ਦੀਆਂ ਚੋਣਾਂ, ਉਸ ਨੂੰ ਮੰਨ ਸਕਦੇ ਹਾਂ। ਦੋਸਤੋ, ਇੱਕ ਵਾਰੀ ਵਿਚਾਰ ਕਰੋ, ਇਸ ਘਟਨਾ ਦੇ ਵਾਪਰਨ 'ਤੇ ਕੀ ਹੋ ਰਿਹਾ ਹੈ। ਦਿੱਲੀ ਵਿੱਚ ਇਲੈਕਸ਼ਨ ਨਾ ਹੁੰਦੇ ਤਾਂ ਸ਼ਾਇਦ ਇਹ ਘਟਨਾ ਹੁੰਦੀ ਹੀ ਨਾ। ਜੇ ਹੋ ਵੀ ਜਾਂਦੀ ਤਾਂ ਪ੍ਰਮੁੱਖ ਰਾਜਨੀਤਿਕ ਦਲ, ਉਹਨਾਂ ਦੇ ਨੇਤਾ ਥੋੜ੍ਹੀ ਬਹੁਤੀ ਬਿਆਨਬਾਜ਼ੀ ਕਰਕੇ ਚੁੱਪ ਹੋ ਜਾਂਦੇ। ਪਰ ਕਿਉਂਕਿ ਹੁਣ ਦਿੱਲੀ ਵਿੱਚ ਇਲੈਕਸ਼ਨ ਹੋ ਰਹੇ ਹਨ ਅਤੇ ਫਰਵਰੀ ਦੇ ਸ਼ੁਰੂਆਤੀ ਹਫ਼ਤੇ ਵਿੱਚ ਇਹ ਇਲੈਕਸ਼ਨ ਸੰਪੰਨ ਹੋ ਜਾਣਗੇ, ਇਸ ਕਰਕੇ ਬੇਸ਼ੱਕ ਇਲੈਕਸ਼ਨ ਦਿੱਲੀ ਵਿੱਚ ਹਨ, ਪਰ ਇਸ ਦੀਆਂ ਸਭ ਤੋਂ ਵੱਧ ਆਵਾਜ਼ਾਂ ਇਸ ਵੇਲੇ ਪੰਜਾਬ ਵਿੱਚੋਂ ਉੱਠ ਰਹੀਆਂ ਹਨ, ਤਾਂ ਜੋ ਕਿ ਇਸ ਦਾ ਸ਼ੋਰ ਦਿੱਲੀ ਵਿਧਾਨ ਸਭਾ ਦੇ ਵੋਟਰਾਂ ਤੱਕ ਵੀ ਪਹੁੰਚ ਸਕੇ। ਹੁਣ ਦੋਸਤੋ, ਇਸ ਘਟਨਾਵਾਂ ਦੀਆਂ ਤਾਰਾਂ ਕਿੱਥੇ ਤੱਕ ਜਾ ਜੁੜਦੀਆਂ ਹਨ, ਤੁਹਾਡੀ ਸਮਝ ਵਿੱਚ ਆਇਆ? ਜੇ ਹਾਲੇ ਵੀ ਸਮਝ ਵਿੱਚ ਨਹੀਂ ਆਇਆ ਹੈ ਤਾਂ ਦੋਸਤੋ ਥੋੜ੍ਹਾ ਹੋਰ ਪਿੱਛੇ ਜਾਂਦੇ ਹਾਂ। ਪੰਜਾਬ ਵਿੱਚ ਅਕਾਲੀ ਗੌਰਮੈਂਟ, ਜਦੋਂ ਵੀ ਪੰਜਾਬ ਵਿੱਚ ਅਕਾਲੀ ਗੌਰਮੈਂਟ ਸੱਤਾ ਵਿੱਚ ਹੁੰਦੀ ਸੀ, ਤੁਸੀਂ ਇੱਕ ਗੱਲ ਨੋਟ ਕੀਤੀ, ਅਕਾਲੀ ਗੌਰਮੈਂਟ ਦੇ ਆਖਰੀ 8-9 ਮਹੀਨਿਆਂ ਜਾਂ ਇੱਕ ਅੱਧਾ ਸਾਲ ਪਹਿਲੇ ਪੰਜਾਬ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਅਪਮਾਨ ਦੀਆਂ ਘਟਨਾਵਾਂ, ਖਾਸ ਕਰ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨੇ ਪਾੜਨੇ ਜਾਂ ਗੁਟਕਾ ਸਾਹਿਬ ਦੇ ਪੰਨੇ ਪਾੜ ਕੇ ਸੜਕਾਂ ਉੱਤੇ ਸੁੱਟ ਦੇਣੇ ਜਾਂ ਇੱਧਰ ਉੱਧਰ ਖਿਲਾਰ ਦੇਣੇ, ਇਹ ਘਟਨਾਕ੍ਰਮ ਸ਼ੁਰੂ ਹੋ ਜਾਂਦਾ ਸੀ। ਥੋੜ੍ਹਾ ਯਾਦ ਕਰੋ, ਬਹੁਤੇ ਸਾਲ ਨਹੀਂ ਬੀਤੇ ਹਨ। ਫਿਰ ਭਾਵਨਾਵਾਂ ਆਹਤ ਹੁੰਦੀਆਂ ਹਨ ਅਤੇ ਲੋਕ, ਖਾਸ ਕਰ ਸਿੱਖ, ਸੜਕਾਂ ਦੇ ਉੱਪਰ ਆਉਂਦੇ ਹਨ ਆਪਣਾ ਵਿਰੋਧ ਜਤਾਉਣ ਲਈ। ਕੁੱਲ ਮਿਲਾ ਕੇ ਦੋਸਤੋ, ਲਗਭਗ ਹਰ ਅਕਾਲੀ ਗੌਰਮੈਂਟ ਵੇਲੇ ਆਖਰੀ ਸਾਲਾਂ ਵਿੱਚ ਅਕਾਲੀ ਗੌਰਮੈਂਟ ਦੀ ਇਮੇਜ ਇਹੋ ਜਿਹੀ ਬਣਾ ਦਿੱਤੀ ਜਾਂਦੀ ਸੀ ਕਿ ਅਕਾਲੀਆਂ ਦੀ ਗੌਰਮੈਂਟ ਵਿੱਚ, ਖਾਸ ਕਰਕੇ ਬਾਦਲ ਸਰਕਾਰ ਦੀ ਗੌਰਮੈਂਟ ਵਿੱਚ ਸਮਾਜਿਕ ਤਣਾਅ ਬਹੁਤ ਹੈ, ਬਾਣੀ, ਸ਼ਬਦ ਗੁਰੂ ਬਾਣੀ ਇਹ ਸੁਰੱਖਿਅਤ ਨਹੀਂ ਹੈ, ਸਿੱਖ ਹਿਰਦੇ ਵਲੂੰਧਰੇ ਜਾਂਦੇ ਹਨ, ਅਕਾਲੀ ਗੌਰਮੈਂਟ ਫੇਲ, ਸਿੱਖ ਵੋਟਰ ਨਾਰਾਜ਼। ਇੰਜ ਅਕਸਰ ਹੁੰਦਾ ਕੀ ਸੀ, ਸਿੱਖ ਵੋਟਰ ਨਾਰਾਜ਼ ਅਤੇ ਨਾਰਾਜ਼ ਹੋ ਕੇ ਫਿਰ ਸਰਕਾਰ ਬਦਲ ਦਿੱਤੀ ਜਾਵੇ। ਇੰਜ ਅਕਸਰ ਸਰਕਾਰ ਬਦਲ ਦਿੱਤੀ ਵੀ ਜਾਂਦੀ ਸੀ, ਇੱਕ ਵਾਰ ਨੂੰ ਛੱਡ ਕੇ ਜਦੋਂ ਸਰਕਾਰ ਬਦਲ ਜਾਂਦੀ ਸੀ ਤਾਂ ਫੇਰ ਲਗਾਤਾਰ ਗੁਰੂ ਗ੍ਰੰਥ ਸਾਹਿਬ ਜੀ ਦਾ ਅਪਮਾਨ ਕਰਨ ਵਾਲੇ ਉਹ ਤਾਕਤ ਪਤਾ ਨਹੀਂ ਕਿਹੜੇ ਪਤਾਲ ਲੋਕ ਵਿੱਚ ਚਲੀ ਜਾਂਦੀ ਸੀ। ਫਿਰ ਇਹ ਘਟਨਾਵਾਂ ਅਚਾਨਕ ਹੀ ਬੰਦ ਹੋ ਜਾਂਦੀਆਂ ਸਨ। ਕਦੀ ਵਿਚਾਰ ਕਰਿਓ ਦੋਸਤੋ, ਅਕਾਲੀ ਗੌਰਮੈਂਟ, ਬਾਦਲ ਗੌਰਮੈਂਟ, ਇਹਨਾਂ ਘਟਨਾਵਾਂ ਦਾ ਕੋਈ ਤੋੜ ਹਾਲੇ ਤੱਕ ਲੱਭ ਨਹੀਂ ਸਕੀ ਹੈ। ਕਦੀ ਇਹਨਾਂ ਬੇਅਦਬੀਆਂ ਦਾ ਦੋਸ਼ ਦੋਸਤੋ ਜਿਵੇਂ ਰੋਪੜ ਵਿੱਚ ਭਨਿਆਰੇ ਵਾਲੇ ਬਾਬੇ ਦੇ ਉੱਪਰ ਲਗਾ ਦਿੱਤਾ ਜਾਂਦਾ ਸੀ ਅਤੇ ਫਿਰ ਪਿੱਛੇ ਜਿਹੇ ਹਰਿਆਣੇ ਵਿੱਚ ਸਿਰਸੇ ਵਾਲੇ ਡੇਰੇ ਦੇ ਉੱਪਰ।
ਸੱਚ ਕੀ ਹੈ, ਹਾਲੇ ਤੱਕ ਦੋਸਤੋ ਸਾਹਮਣੇ ਨਹੀਂ ਆਇਆ, ਪਰ ਸਮਾਜ ਵਿੱਚ ਤਣਾਅ ਵੱਧਦਾ ਹੈ, ਹਿੰਦੂ ਸਿੱਖ ਵੰਡੇ ਜਾਂਦੇ ਹਨ। ਪਾੜੋ ਅਤੇ ਰਾਜ ਕਰੋ ਦੀ ਰਾਜਨੀਤੀ, ਪਾੜੋ ਅਤੇ ਰਾਜ ਕਰੋ ਦੀ ਰਾਜਨੀਤੀ ਕਰਨ ਵਾਲੇ ਸੱਤਾ ਹਥਿਆ ਲੈਂਦੇ ਹਨ। ਇਹੋ ਕੁਝ ਹੁੰਦਾ ਰਿਹਾ ਹੈ ਪਿੱਛੇ ਜਿਹੇ ਪੰਜਾਬ ਵਿੱਚ। ਜਦੋਂ ਪੰਜਾਬ ਵਿੱਚ ਬਾਦਲਾਂ ਦੀ ਦੋ ਵਾਰੀ ਲਗਾਤਾਰ ਸਰਕਾਰ ਬਣੀ ਤਾਂ ਨਤੀਜਾ ਕੀ ਨਿਕਲਿਆ? ਬਰਗਾੜੀ ਕਾਂਡ, ਗੁਰੂ ਗ੍ਰੰਥ ਸਾਹਿਬ ਜੀ ਦਾ ਉਹਨਾਂ ਦੇ ਸਰੂਪ ਦਾ ਅਪਮਾਨ। ਬਾਦਲ ਸਰਕਾਰ ਇਸ ਦਾ ਤੋੜ ਹਜੇ ਵੀ ਲੱਭ ਨਹੀਂ ਸਕੀ ਹੈ। ਸਾਜ਼ਿਸ਼ਕਰਤਾ ਕੌਣ ਹੈ, ਇਹ ਨਾ ਤਾਂ ਬਾਦਲ ਸਰਕਾਰ ਲੋਕਾਂ ਮੂਹਰੇ ਰੱਖ ਸਕੀ ਅਤੇ ਨਾ ਹੀ 5 ਸਾਲਾਂ ਬਾਅਦ ਉਸ ਤੋਂ ਬਾਅਦ ਜੋ ਕਾਂਗਰਸ ਦੀ ਸਰਕਾਰ ਬਣੀ ਸੀ, ਜਿਸ ਵਿੱਚ ਕੈਪਟਨ ਅਮਰਿੰਦਰ ਸਿੰਘ ਅਤੇ ਚਰਨਜੀਤ ਸਿੰਘ ਚੰਨੀ ਉਹ ਮੁੱਖ ਮੰਤਰੀ ਰਹੇ, ਉਹ ਵੀ ਲੱਭ ਨਾ ਸਕੇ। ਹੁਣ ਇਸ ਵਾਰ 3 ਸਾਲ ਬੀਤ ਚੁੱਕੇ ਹਨ ਭਗਵੰਤ ਸਿੰਘ ਮਾਨ ਸਰਕਾਰ ਦੇ, ਪਰ ਉਹ ਵੀ ਇਸ ਵਿੱਚ ਲਗਭਗ ਫੇਲ ਹੀ ਹਨ। ਉਹ ਆਪਣਾ ਟਾਈਮ ਪਾਸ ਕਰਕੇ ਆਪਣਾ ਟਰਮ ਪੂਰੀ ਕਰਨ ਦੇ ਚੱਕਰ ਵਿੱਚ ਹਨ। ਦੋਸਤੋ, ਸਮਾਜ ਵਿੱਚ ਨਫ਼ਰਤ ਵਧਾਈ ਜਾਂਦੀ ਹੈ। ਇੱਕ ਪਾਸੇ ਸਿੱਖਾਂ ਦੇ ਹਿਰਦੇ ਵਲੂੰਧਰੇ ਜਾਂਦੇ ਹਨ, ਪਰ ਨਾਲ ਹੀ ਉਹਨਾਂ ਦਾ ਬਾਣਾ ਵੀ ਤਾਂ ਬਦਨਾਮ ਕੀਤਾ ਜਾਂਦਾ ਹੈ ਨਾ। ਦੋਸਤੋ, ਪੰਜਾਬ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਉਹ ਸਾਰੀਆਂ ਦਸਾਂ ਗੁਰੂਆਂ ਤੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਤੀ ਆਪਣਾ ਪੂਰਾ ਸਤਿਕਾਰ ਪ੍ਰਗਟ ਕਰਦੀਆਂ ਹਨ, ਪਰ ਇਹਨਾਂ ਵਿੱਚੋਂ ਕੋਈ ਵੀ ਰਾਜਨੀਤਿਕ ਦਲ ਇਸ ਗੰਦੀ ਰਾਜਨੀਤੀ ਤੇ ਠੱਲ੍ਹ ਪਾਉਣ ਵਿੱਚ ਅਸਫਲ ਹੀ ਰਿਹਾ ਹੈ। ਇਹਨਾਂ ਘਟਨਾਵਾਂ ਕਰਕੇ ਦੋਸਤੋ ਸਮਾਜ ਵੰਡਿਆ ਜਾਂਦਾ ਹੈ, ਲੋਕ ਵੰਡੇ ਜਾਂਦੇ ਹਨ ਬੁਰੀ ਤਰ੍ਹਾਂ ਅੰਦਰੋਂ ਅੰਦਰ। ਬੀਇੰਗ ਏ ਸਿੱਖ ਅਤੇ ਬੀਇੰਗ ਏ ਹਿੰਦੂ ਸਭ ਆਪਣੀਆਂ ਆਪਣੀਆਂ ਰਾਵਾਂ ਬਣਾ ਲੈਂਦੇ ਹਨ। ਅਤੇ ਹੁਣ ਅੰਮ੍ਰਿਤਸਰ ਦੀ ਘਟਨਾ, ਡਾਕਟਰ ਭੀਮ ਰਾਓ ਅੰਬੇਦਕਰ ਉਹਨਾਂ ਦੇ ਬੁੱਤ ਨੂੰ ਤੋੜਨ ਦੀ ਕੋਸ਼ਿਸ਼, ਅਪਮਾਨ ਕਰਨ ਦੀ ਕੋਸ਼ਿਸ਼ ਸਮਾਜ ਨੂੰ ਹੋਰ ਵੀ ਵੰਡ ਦੇਵੇਗਾ। ਸਮਾਜ ਹਿੰਦੂ ਸਿੱਖ ਦੀ ਵੰਡ ਤੋਂ ਬਾਅਦ ਦਲਿਤ ਗੈਰ ਦਲਿਤ, ਉਸ ਵਿੱਚ ਹੋਰ ਡੂੰਘੀ ਖਾਈ ਪੈ ਜਾਵੇਗੀ। ਇੰਜ ਸਮਾਜ ਹੋਰ ਵੀ ਵੰਡਿਆ ਜਾਵੇਗਾ। ਦੋਸਤੋ, ਕਦੇ ਸੋਚਿਆ ਹੈ ਇਸ ਦਾ ਫਾਇਦਾ ਕਿਸ ਨੂੰ ਹੋਵੇਗਾ? ਦੋਸਤੋ, ਜਦੋਂ ਅਸੀਂ ਇਹਨਾਂ ਘਟਨਾਵਾਂ ਪਿੱਛੇ ਫਾਇਦੇ ਵਿੱਚ ਕਿਹੜੀ ਧਿਰ ਰਹਿੰਦੀ ਹੈ ਇਹ ਸਮਝਣ ਵਿੱਚ ਕਾਮਯਾਬ ਹੋ ਗਏ ਤਾਂ ਸਾਨੂੰ ਇਸ ਸਵਾਲ ਦਾ ਵੀ ਜਵਾਬ ਮਿਲ ਜਾਵੇਗਾ ਕਿ ਇਹਨਾਂ ਘਟਨਾਵਾਂ ਪਿੱਛੇ ਹੈ ਕੌਣ, ਕਿਹੜੀ ਤਾਕਤ ਹੈ ਜੋ ਇਹ ਸਭ ਕਰਵਾਉਂਦੀ ਹੈ। ਬੇਸ਼ੱਕ ਦੋਸਤੋ, ਸਾਜ਼ਿਸ਼ਾਂ ਰਚਣ ਵਾਲੇ ਤੀਜੇ ਚੌਥੇ ਹੱਥ ਜਾ ਕੇ ਵਾਰਦਾਤ ਕਰਵਾਉਂਦੇ ਹਨ ਤਾਂ ਜੋ ਉਹਨਾਂ ਤੱਕ ਕਿਸੇ ਵੀ ਤਰ੍ਹਾਂ ਇਲਜ਼ਾਮ ਨਾ ਆ ਸਕੇ, ਪਰ ਲੁਕੀ ਹੋਈ ਇਸ ਘਟਨਾ ਪਿੱਛੇ ਕਿਹੜੀ ਤਾਕਤ ਹੈ, ਕਿਹੜੀ ਧਿਰ ਹੈ, ਇਸ ਨੂੰ ਸਮਝਣਾ ਆਸਾਨ ਹੋ ਜਾਂਦਾ ਹੈ ਜਦੋਂ ਇਸ ਘਟਨਾ ਦਾ ਫਾਇਦਾ ਕਿਸ ਨੂੰ ਆਪਾਂ ਇਸ ਦਾ ਅੰਦਾਜ਼ਾ ਲਗਾਉਣਾ ਸ਼ੁਰੂ ਕਰ ਦਿੰਦੇ ਹਾਂ। ਬੇਸ਼ੱਕ ਅਦਾਲਤਾਂ ਵਿੱਚ ਸਬੂਤ ਪੇਸ਼ ਕਰਕੇ ਆਪਾਂ ਉਹਨਾਂ ਨੂੰ ਦੋਸ਼ੀ ਤਾਂ ਸਾਬਤ ਨਹੀਂ ਸਿੱਧ ਕਰ ਸਕਦੇ, ਪਰ ਦੋਸ਼ੀ ਕੌਣ ਇਹ ਤਾਂ ਸਾਨੂੰ ਸਮਝ ਵਿੱਚ ਆ ਹੀ ਜਾਂਦਾ ਹੈ। ਦੋਸਤੋ, ਜਿਵੇਂ ਅੰਮ੍ਰਿਤਸਰ ਵਿੱਚ ਇਹ ਘਟਨਾ ਹੋਈ ਹੈ, ਬਿਲਕੁਲ ਉਸ ਸਮੇਂ ਜਦੋਂ ਪੈਰਲਲ ਵਿੱਚ ਦਿੱਲੀ ਵਿੱਚ ਇਲੈਕਸ਼ਨ ਚੱਲ ਰਹੇ ਹਨ, ਉੱਥੇ ਇਲੈਕਸ਼ਨ ਪ੍ਰਚਾਰ ਹੋ ਰਿਹਾ ਹੈ, ਉੱਥੇ ਪੂਰਾ ਪ੍ਰਭਾਵ ਪਵੇਗਾ ਇਸ ਘਟਨਾ ਦਾ। ਖਾਸ ਕਰ ਦਿੱਲੀ ਵਿੱਚ ਤਾਂ ਬਹੁਤ ਵੱਡੀ ਸੰਖਿਆ ਵਿੱਚ ਦਲਿਤ ਭਾਈਚਾਰਾ ਵਸਦਾ ਹੈ। ਉਹ ਭਾਈਚਾਰਾ ਜਿਨ੍ਹਾਂ ਲਈ ਡਾਕਟਰ ਅੰਬੇਦਕਰ, ਭੀਮ ਰਾਓ ਅੰਬੇਦਕਰ ਬਹੁਤ ਹੀ ਸਨਮਾਨਜਨਕ ਸ਼ਖਸੀਅਤ ਹਨ, ਉਹਨਾਂ 'ਤੇ ਇਸ ਘਟਨਾਕ੍ਰਮ ਦਾ ਪੂਰਾ ਪ੍ਰਭਾਵ ਪਵੇਗਾ। ਥੋੜ੍ਹਾ ਹੋਰ ਸਮਝਦੇ ਹਾਂ ਦੋਸਤੋ, ਦਿੱਲੀ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਅਤੇ ਪੰਜਾਬ ਵਿੱਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ। ਦਿੱਲੀ ਸੁਪਰੀਮੋ ਅਰਵਿੰਦ ਕੇਜਰੀਵਾਲ ਅਕਸਰ ਇਹ ਦਾਅਵਾ ਕਰਦੇ ਹਨ ਕਿ ਜੇ ਦਿੱਲੀ ਵਿੱਚ ਆਮ ਆਦਮੀ ਪਾਰਟੀ ਦੇ ਸਰਕਾਰ ਕੋਲ ਪੁਲਿਸ ਹੁੰਦੀ ਤਾਂ ਦਿੱਲੀ ਵਿੱਚ ਕਾਨੂੰਨ ਵਿਵਸਥਾ ਵਰਲਡ ਕਲਾਸ ਹੁੰਦੀ, ਦਿੱਲੀ ਅਪਰਾਧ ਮੁਕਤ ਹੁੰਦੀ। ਪਰ ਹੁਣ ਜਦੋਂ ਇਹ ਅੰਮ੍ਰਿਤਸਰ ਵਾਲੀ ਘਟਨਾ ਹੋਈ ਹੈ, ਇਸ ਤੋਂ ਬਾਅਦ ਪੰਜਾਬ ਵਿੱਚ ਤਾਂ ਪੰਜਾਬ ਪੁਲਿਸ ਆਮ ਆਦਮੀ ਪਾਰਟੀ ਕੋਲ ਹੀ ਹੈ, ਉਸ ਦੇ ਬਾਵਜੂਦ ਵੀ ਇਹੋ ਜਿਹੀਆਂ ਘਟਨਾਵਾਂ ਹੋਣੀਆਂ। ਦੋਸਤੋ, ਇੰਜ ਵਿਰੋਧੀ ਦਲ ਭਾਵੇਂ ਕਾਂਗਰਸ ਹੋਵੇ ਜਾਂ ਭਾਜਪਾ, ਉਹਨਾਂ ਕੋਲ ਇਹ ਮੁੱਦਾ ਮਿਲ ਜਾਵੇਗਾ। ਉਹ ਇਸ ਮੁੱਦੇ ਨੂੰ ਪੂਰੇ ਜ਼ੋਰ ਸ਼ੋਰ ਨਾਲ ਉਠਾਉਣਗੇ ਦਿੱਲੀ ਵਿੱਚ। ਤਾਂ ਕਿ ਇਸ ਘਟਨਾ ਤੋਂ ਆਪਾਂ ਕੀ ਅੰਦਾਜ਼ਾ ਲਾਈਏ, ਇਸ ਘਟਨਾ ਪਿੱਛੇ ਕੌਣ ਹੈ, ਕਾਂਗਰਸ ਜਾਂ ਭਾਜਪਾ? ਦੋਸਤੋ, ਇਹ ਕਹਿਣਾ ਬੜਾ ਹੀ ਮੁਸ਼ਕਲ ਹੁੰਦਾ ਹੈ।
ਦੋਸਤੋ, ਇਹਨਾਂ ਘਟਨਾਵਾਂ ਦੇ ਜਨਕ ਕਦੇ ਵੀ ਕੱਚੇ ਖਿਡਾਰੀ ਨਹੀਂ ਹੁੰਦੇ, ਪਰ ਇਸ ਦਾ ਫਾਇਦਾ ਕੌਣ, ਕਿਹੜੀ ਧਿਰ ਨੂੰ, ਕਿਹੜੀ ਧਿਰ ਦਿੱਲੀ ਵਿੱਚ ਸਭ ਤੋਂ ਵੱਧ ਫਾਇਦਾ ਚੁੱਕਣ ਦੀ ਕੋਸ਼ਿਸ਼ ਕਰੇਗੀ, ਇਸ ਨੂੰ ਮੁੱਦਾ ਬਣਾ ਕੇ ਉਸ ਤੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ। ਦੋਸਤੋ, ਇਹੋ ਜਿਹੀਆਂ ਘਟਨਾਵਾਂ, ਇਹੋ ਜਿਹੀਆਂ ਵਾਰਦਾਤਾਂ ਨੂੰ ਸਮਝਣ ਲਈ ਥੋੜ੍ਹਾ ਹੋਰ ਬਰੀਕੀ ਨਾਲ ਸਮਝਦੇ ਹਾਂ। ਦੋਸਤੋ, ਕਿਹੜੀ ਧਿਰ ਕੋਲ ਸਭ ਤੋਂ ਜ਼ਿਆਦਾ ਇਹੋ ਜਿਹੀਆਂ ਘਟਨਾਵਾਂ ਕਰਕੇ ਸਾਫ਼ ਬਚ ਜਾਣ ਦਾ ਲੰਮਾ ਤਜਰਬਾ ਹੈ, ਤੁਸੀਂ ਆਪ ਹੀ ਅੰਦਾਜ਼ਾ ਲਾਓ। ਬਾਕੀ ਦੋਸਤੋ, ਪੰਜਾਬ ਵਿੱਚ ਕੁਝ ਕਾਂਗਰਸੀ ਨੇਤਾ ਉਹ ਝੱਟ ਹੀ ਇੰਜ ਸਾਹਮਣੇ ਆ ਗਏ ਬਿਆਨਬਾਜ਼ੀ ਕਰਦੇ ਹੋਏ, ਦੁੱਖ ਪ੍ਰਗਟਾਉਂਦੇ ਹੋਏ, ਜਿਵੇਂ ਉਹ ਪਹਿਲਾਂ ਹੀ ਇਸ ਦੀ ਤਿਆਰੀ ਕਰੀ ਬੈਠੇ ਸਨ। ਇਸ ਘਟਨਾ ਤੋਂ ਬਾਅਦ ਉਹਨਾਂ ਨੇ ਜੋ ਬਿਆਨ ਦਿੱਤੇ ਹਨ, ਉਹ ਵੀ ਸੁਣਨ ਵਾਲੇ ਹਨ। ਦੋਸਤੋ,
ਇਸ ਕਿਸਮ ਦੀ ਬਹੁਤ ਹੀ ਸ਼ਰਮਨਾਕ ਘਟਨਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਬੁੱਤ ਨਾਲ, ਉਹ ਵੀ ਗੁਰੂ ਦੀ ਨਗਰੀ ਦੇ ਵਿੱਚ 26 ਜਨਵਰੀ ਵਾਲੇ ਦਿਨ, ਜਿੱਦਣ ਕਨਸਟੀਟਿਊਸ਼ਨ ਦੇ ਨਿਰਮਾਤਾ ਜਿਹੜੇ ਨੇ, ਤੇ ਉਸ ਚੌਂਕ 'ਚ ਹੋਈ ਹੈ ਜਿਹੜਾ ਬੇਸਿਕਲੀ ਸਾਰਿਆਂ ਨਾਲੋਂ ਬਿਜ਼ੀ ਚੌਂਕ ਹੈ, ਜਿਹੜਾ ਦਰਬਾਰ ਸਾਹਿਬ ਨੂੰ ਜਾਂਦਾ। ਅੱਜ ਦੇ ਦਿਨ ਚੱਪੇ ਚੱਪੇ ਵਿੱਚ ਸਾਰੇ ਦੇਸ਼ ਦੇ ਵਿੱਚ ਪੁਲਿਸ ਫੋਰਸਸ ਲੱਗੀਆਂ ਨੇ ਐਂਡ ਵਿਸ਼ੇਸ਼ ਤੌਰ ਆਪ ਦੀ ਸਰਕਾਰ ਕੋ, ਵਿਸ਼ੇਸ਼ ਤੌਰ ਅਰਵਿੰਦ ਕੇਜਰੀਵਾਲ ਕੋ, ਕਿ ਕੇਜਰੀਵਾਲ ਸਾਹਿਬ, ਸਾਨੂੰ ਕੋਈ ਜਵਾਬ ਤੇ ਦਿਓ। ਪੰਜਾਬ ਦੇ ਵਿੱਚ ਅੱਗ ਲੱਗੀ, ਜਿਹਨੂੰ ਤੁਸੀਂ ਚੀਫ ਮਿਨਿਸਟਰ ਬਣਾਇਆ, ਉਹ ਪਿਛਲੇ 10 ਦਿਨ ਦਾ ਮਿਸਿੰਗ।
ਸਭ ਤੋਂ ਵੱਧ ਅਤੇ ਤਿੱਖਾ ਪ੍ਰਤੀਕਰਮ ਦਿੱਤਾ ਹੈ ਕਾਂਗਰਸ ਦੇ ਅਹਿਮ ਨੇਤਾ, ਮਾਝੇ ਦੇ ਪੁਰਾਣੇ ਕਾਂਗਰਸੀ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ। ਆਮ ਆਦਮੀ ਪਾਰਟੀ ਦੇ ਨੇਤਾਵਾਂ ਨੇ ਇਸ ਮੁੱਦੇ ਤੇ ਪ੍ਰਤਾਪ ਸਿੰਘ ਬਾਜਵਾ ਨਾਲ ਆਪਣੇ ਸਿੰਗ ਭੜਾ ਲਏ।
ਇਹ ਘਟਨਾ ਅਤ ਨਿੰਦਣਯੋਗ ਆ ਔਰ ਅਸੀਂ ਪੂਰੀ ਤਰ੍ਹਾਂ ਨਿਖੇਧੀ ਕਰਦੇ ਹਾਂ ਇਸ ਘਟਨਾ ਦੀ।
ਪਰ ਆਮ ਆਦਮੀ ਪਾਰਟੀ ਦੇ ਨੇਤਾ ਉਹ ਵੀ ਕਿਹੜਾ ਆਪਣੇ ਸਮੇਂ ਵਿੱਚ ਘੱਟ ਸਨ, ਖਾਸ ਕਰਕੇ ਜਦੋਂ ਬਰਗਾੜੀ ਦੇ ਮੋਰਚੇ ਵਿੱਚ। ਪਰ ਦੋਸਤੋ, ਆਮ ਆਦਮੀ ਪਾਰਟੀ ਕਿਹੜਾ ਦੁੱਧ ਧੋਤੀ ਹੋਈ ਹੈ, ਉਸਦੇ ਨੇਤਾ ਵੀ ਤਾਂ ਹਮੇਸ਼ਾ ਇਹੋ ਜਿਹੀ ਹੀ ਰਾਜਨੀਤੀ ਕਰਦੇ ਰਹੇ ਹਨ। ਉਹਨਾਂ ਦੀ ਬਿਆਨਬਾਜ਼ੀ ਤਾਂ ਇਸ ਤੋਂ ਵੀ ਜ਼ਿਆਦਾ ਘਟੀਆ ਸਤਰ ਦੀ ਹੁੰਦੀ ਸੀ। ਦੋਸਤੋ, ਇਹਨਾਂ ਪਾਰਟੀਆਂ ਤੋਂ ਇਲਾਵਾ ਪੰਜਾਬ ਵਿੱਚ ਭਾਜਪਾ ਵੀ ਤਾਂ ਇੱਕ ਪਾਰਟੀ ਹੈ, ਪਰ ਉਹ ਇਸ ਵੇਲੇ ਕੀ ਕਰ ਰਹੀ ਹੈ? ਤੇਲ ਵੇਖੋ ਅਤੇ ਤੇਲ ਦੀ ਧਾਰ ਵੇਖੋ, ਇਸ ਰਾਜਨੀਤੀ ਦੇ ਉੱਪਰ ਉਹ ਚੱਲ ਰਹੀ ਹੈ। ਉਸ ਨੂੰ ਲੱਗਦਾ ਹੈ ਕਿ ਦਿੱਲੀ ਵਿੱਚ ਉਸਦੇ ਪੈਰ ਮਜ਼ਬੂਤੀ ਨਾਲ ਇਸ ਵਾਰ ਲੱਗ ਜਾਣਗੇ। ਉਹ ਸੈਂਸਿਟਿਵ ਮੁੱਦਿਆਂ 'ਤੇ ਕੋਈ ਵੀ ਬਿਆਨ ਦੇਣ ਤੋਂ ਇਸ ਵੇਲੇ ਬਚ ਰਹੀ ਹੈ, ਕਿਉਂਕਿ ਦਿੱਲੀ ਚੋਣਾਂ ਵਿੱਚ ਇਸ ਵਾਰ ਆਮ ਆਦਮੀ ਪਾਰਟੀ ਨੂੰ ਉਹ ਲਗਭਗ ਤਕੜੀ ਟੱਕਰ ਦੇ ਹੀ ਰਹੀ ਹੈ। ਖਾਸ ਕਰਕੇ ਉਹ ਜਦੋਂ ਦੀਆਂ ਉਸਨੇ ਫ੍ਰੀ ਬੀਜ਼ ਪੋਲਿਟਿਕਸ ਦੀਆਂ ਨੀਤੀਆਂ ਦਿੱਲੀ ਵਿੱਚ ਘੋਸ਼ਿਤ ਕੀਤੀਆਂ ਹਨ, ਕੌਣ ਕਿੰਨਾ ਵੱਧ ਤੋਂ ਵੱਧ ਫ੍ਰੀ ਦੇ ਸਕਦਾ ਹੈ ਅਤੇ ਵੋਟਾਂ ਖਰੀਦ ਸਕਦਾ ਹੈ, ਇਸ ਧਿਰ ਵਿੱਚ ਕਾਂਗਰਸ ਅਤੇ ਆਮ ਆਦਮੀ ਪਾਰਟੀ ਅਤੇ ਭਾਜਪਾ ਤਿੰਨੋਂ ਬਰਾਬਰ ਦੇ ਹੋ ਕੇ ਕੁੱਦ ਪਏ ਹਨ। ਬਾਕੀ ਰਹੀ ਦੋਸਤੋ ਪੰਜਾਬ ਵਿੱਚ ਅਕਾਲੀ ਦਲ, ਅਕਾਲੀ ਪਾਰਟੀ, ਉਸ ਦਾ ਹਾਲ ਤਾਂ ਨਸ਼ੇ ਦੀ ਓਵਰਡੋਜ਼ ਵਿੱਚ ਬੇਸੁੱਧ ਹੋਏ ਸ਼ਖਸ ਵਾਂਗ ਹੈ ਪੰਜਾਬ ਵਿੱਚ। ਉਹ ਕੁਝ ਵੀ ਕਹੇ ਜਾਂ ਨਾ, ਕੋਈ ਮਾਇਨਾ ਹੀ ਨਹੀਂ ਰੱਖਦਾ ਇਸ ਵੇਲੇ। ਇੰਜ ਦੋਸਤੋ, ਇਸ ਵੇਲੇ ਇਸ ਘਟਨਾਕ੍ਰਮ ਦਾ ਸਿੱਧਾ ਅਸਰ ਦਿੱਲੀ ਵਿੱਚ ਵੇਖਣ ਨੂੰ ਜ਼ਰੂਰ ਮਿਲੇਗਾ ਚੋਣਾਂ ਦੌਰਾਨ, ਕਿਉਂਕਿ ਇਸ ਮੁੱਦੇ ਨੂੰ ਉੱਥੇ ਜ਼ੋਰ ਸ਼ੋਰ ਨਾਲ ਉਠਾਇਆ ਜਾਵੇਗਾ। ਦੋਸਤੋ, ਜੋ ਆਉਂਦੇ ਦਿਨਾਂ ਵਿੱਚ ਰਾਜਨੀਤੀ ਹੋਵੇਗੀ ਇਸ ਘਟਨਾ ਕਰਕੇ, ਤਾਂ ਆਪਾਂ ਕਿਉਂ ਨਾ ਕਹੀਏ ਕਿ ਉਹ ਜੋ ਦ੍ਰਿਸ਼ ਹੱਥ ਹੈ ਇਹਨਾਂ ਘਟਨਾਵਾਂ ਪਿੱਛੇ, ਇਹਨਾਂ ਵਿੱਚੋਂ ਵੀ ਕਿਸੇ ਦਾ ਹੋ ਸਕਦਾ ਹੈ। ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਦੋਸਤੋ, ਨੈਕਸਟ ਵੀਡੀਓ ਵਿੱਚ ਆਪਾਂ ਜਾਣਕਾਰੀ ਪ੍ਰਾਪਤ ਕਰਾਂਗੇ ਕਿ ਦਿੱਲੀ ਦੀਆਂ ਚੋਣਾਂ ਕਿਵੇਂ ਪੰਜਾਬ 'ਤੇ ਸਿੱਧਾ ਪ੍ਰਭਾਵ ਪਾਉਣਗੀਆਂ, ਕਿਉਂਕਿ ਆਉਣ ਵਾਲੇ 2 ਸਾਲਾਂ ਬਾਅਦ ਪੰਜਾਬ ਵਿੱਚ ਵੀ ਤਾਂ ਚੋਣਾਂ ਹੋਣਗੀਆਂ। ਦੋਸਤੋ, ਦਿੱਲੀ ਵਿੱਚ ਜਿਹੜੀ ਵੀ ਪਾਰਟੀ ਸਰਕਾਰ ਬਣਾਉਣ ਵਿੱਚ ਕਾਮਯਾਬ ਰਹਿੰਦੀ ਹੈ, ਉਸ ਦਾ ਸਿੱਧਾ ਅਸਰ ਪੰਜਾਬ ਵਿੱਚ ਵੀ ਪਵੇਗਾ। ਕਿਵੇਂ, ਆਪਾਂ ਇਸ ਨੂੰ ਨੈਕਸਟ ਵੀਡੀਓ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ।